ਸਰ, ਮੇਰੇ ਨਾ ਇਹ ਗਰਦਨ ਦੀ ਦਰਦ ਨਾ ਇਹ ਪੂਰੀ ਬਾਂਹ 'ਚ ਜਾਂਦੀ ਹੈ।
ਮੋਬਾਈਲ ਜ਼ਿਆਦਾ ਯੂਜ਼ ਕਰਦੇ ਜੀ?
ਹਾਂਜੀ ਸਰ।
ਜੇਕਰ ਤੁਹਾਡੇ ਵੀ ਕੰਧੇ ਤੋਂ ਲੈ ਕੇ ਨੀਚੇ ਬਾਂਹ ਤੱਕ ਦਰਦ ਆ ਰਹੀ ਹੈ, ਤਾਂ ਇਹ ਸਿੰਪਲ ਮਸਲ ਸਟ੍ਰੇਨ ਨਹੀਂ, ਇਹ ਸਰਵਾਈਕਲ ਡਿਸਕ ਪ੍ਰੋਲੈਪਸ ਹੋ ਸਕਦਾ ਹੈ। ਇਹਦਾ ਕੀ ਮਤਲਬ ਹੈ? ਨਾਰਮਲ ਜੋ ਸਾਡਾ ਸਿਰ ਹੈ, ਇਹਦਾ ਵਜ਼ਨ ਅਰਾਊਂਡ 5 ਕਿਲੋ ਹੁੰਦਾ ਹੈ ਤੇ ਜਦੋਂ ਆਪਾਂ ਕੰਟੀਨਿਊਸਲੀ ਮੋਬਾਈਲ ਇੱਦਾਂ ਯੂਜ਼ ਕਰਦੇ ਹਾਂ, ਤਾਂ ਸਾਡੇ ਸਿਰ ਦਾ ਵਜ਼ਨ 25 ਕਿਲੋ ਤੱਕ ਹੋ ਜਾਂਦਾ ਹੈ। ਉਸ ਦੇ ਨਾਲ ਕੀ ਹੁੰਦਾ ਹੈ ਕਿ ਸਾਡੇ ਸਰਵਾਈਕਲ ਸਪਾਈਨ ਦੀ ਜਿਹੜੀ ਵਿੱਚ ਡਿਸਕ ਹੈ, ਡਿਸਕ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਵਧ ਜਾਂਦਾ ਹੈ ਤੇ ਡਿਸਕ ਬਾਹਰ ਨਿਕਲਣ ਨੂੰ ਪੈਂਦੀ ਹੈ। ਬਾਹਰ ਜਦੋਂ ਨਿਕਲਦੀ ਹੈ, ਤਾਂ ਜਿਹੜੀਆਂ ਆਸ-ਪਾਸ ਨਰਵਜ਼ ਜਾਂਦੀਆਂ ਨੇ, ਜਿਹੜੀਆਂ ਬਾਂਹ ਨੂੰ ਸਪਲਾਈ ਜਾਂਦੀਆਂ ਨੇ, ਉਹਨਾਂ ਨੂੰ ਕੰਪਰੈਸ ਕਰਦੀ। ਉਹਨਾਂ ਨੂੰ ਕੰਪਰੈਸ ਕਰਨ ਦੇ ਨਾਲ ਤੁਹਾਡਾ ਜਿਹੜਾ ਬਾਂਹ ਦਾ ਫੰਕਸ਼ਨ ਹੈ, ਉਹ ਵੀ ਜਾ ਸਕਦਾ ਹੈ। ਤੇ ਇਸ ਤੋਂ ਬਚਣ ਦੇ ਲਈ ਲਗਾਤਾਰ ਮੋਬਾਈਲ ਯੂਜ਼ ਕਰਨਾ ਬੰਦ ਕਰੋ, ਖਾਸ ਕਰ ਝੁੱਕ ਕੇ। ਜੇਕਰ ਮੋਬਾਈਲ ਯੂਜ਼ ਕਰਨਾ ਵੀ ਹੈ, ਤਾਂ ਉਹ ਤੁਹਾਡੇ ਅੱਖਾਂ ਦੇ ਆਈ ਲੈਵਲ ਤੇ ਹੋਣਾ ਚਾਹੀਦਾ ਹੈ। ਤੇ ਇੱਕ 20-20-20 ਰੂਲ ਫੋਲੋ ਕਰੋ। ਇਹਦਾ ਕੀ ਮਤਲਬ ਹੈ? ਹਰ 20 ਮਿੰਟ ਦੇ ਬਾਅਦ 20 ਸੈਕਿੰਡ ਦੇ ਲਈ 20 ਫੀਟ ਦੂਰ ਤੁਸੀਂ ਦੇਖਣਾ ਹੈ ਤੇ ਗਰਦਨ ਦੇ ਮਸਲ ਦੀਆਂ ਸਟਰੈਂਥਨਿੰਗ ਐਕਸਰਸਾਈਜ਼ਸ ਕਰਨੀਆਂ ਨੇ। ਤੇ ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਨੰਬਰ 1 ਤੇ ਐਕਸਰਸਾਈਜ਼ ਹੈ, ਉਹ ਹੈ ਸ਼ੋਲਡਰ ਸ਼ਰਗਿੰਗ ਐਕਸਰਸਾਈਜ਼।